ਸਭ ਤੋਂ ਸੱਚੀ ਸ਼ਰਧਾਂਜਲੀ ਸਾਡੇ ਲਾਲਾ ਜਗਤ ਨਰਾਇਣ ਜੀ ਦੀ ਅੱਜ 44ਵੀਂ ਜਿਹੜਾ ਸ਼ਹੀਦੀ ਦਿਵਸ ਹੈ। ਦੇਸ਼ ਲਈ ਬੜਾ ਨਿਡਰਤਾ ਦੇ ਨਾਲ ਜਿਹੜਾ ਅਖਬਾਰ ਚਲਾਉਂਦੇ ਸੀਗੇ ਔਰ ਅੱਜ ਵੀ ਉਹ ਸੱਚ ਦੇ ਉੱਤੇ ਜਿਹੜਾ ਪਹਿਰਾ ਦਿੰਦੇ ਹੋਏ ਅਖਬਾਰ ਚੱਲ ਰਹੇ ਨੇ। ਉਹਨਾਂ ਦੇ ਜਿਹੜੇ ਉਹਨਾਂ ਦੀ ਯਾਦ ਨੂੰ ਸਭ ਤੋਂ ਵਧੀਆ ਉਹਨਾਂ ਦੀ ਸ਼ਹਾਦਤ ਨੂੰ ਮਨਾਉਣ ਦਾ ਜਿਹੜਾ ਉਪਰਾਲਾ ਹੈ, ਤਰੀਕਾ ਹੈ, ਇਹ ਜਿਹੜਾ ਤੁਸੀਂ ਹਰ ਸਾਲ ਉਹਨਾਂ ਦੀ ਇਸ ਦਿਨ ਦੇ ਉੱਤੇ ਸ਼ਹਾਦਤ ਦੇ ਉੱਤੇ ਜਿਹੜਾ ਬਲੱਡ ਕੈਂਪ ਲਗਾਉਂਦੇ ਹੋ।
ਸੋ ਇਹ ਅੱਜ ਉਹਨਾਂ ਹਸਤੀਆਂ ਨੂੰ ਅਸੀਂ ਅੱਜ ਇੱਥੇ ਸ਼ਰਧਾ ਦੇ ਫੁੱਲ ਅਰਪਿਤ ਕੀਤੇ ਆ, ਜਿਨ੍ਹਾਂ ਨੇ ਆਪਣੀ ਜਾਨ ਦੀ ਆਹੂਤੀ ਪਾ ਕੇ ਜਿਹੜੀ ਪੰਜਾਬ ਦੇ ਵਿੱਚ ਅੱਗ ਲੱਗੀ ਸੀਗੀ, ਜਿੰਨਾ ਵੀ ਅੱਤਵਾਦ ਸੀ, ਉਹਨੂੰ ਖਤਮ ਕੀਤਾ। ਸੋ ਜਿੱਥੇ ਮੈਂ ਇਸ ਅਦਾਰੇ ਦੀ ਜਿੰਨੀ ਵੀ ਸਿਫਤ ਕਰਾਂ ਉਨੀ ਥੋੜ੍ਹੀ ਹੈ ਕਿ ਕਿਤੇ ਕੋਈ ਬਾੜ ਖੇਤਰ ਹੋਵੇ, ਜੰਮੂ ਕਸ਼ਮੀਰ ਦਾ ਮੁੱਦਾ ਹੋਵੇ, ਹਰ ਥਾਂ ਤੇ ਰਾਹਤ ਸਮੱਗਰੀ ਸਭ ਤੋਂ ਪਹਿਲਾਂ ਲੈ ਕੇ ਪਹੁੰਚਣ ਵਾਲਾ ਅਦਾਰਾ। ਉਸ ਤੋਂ ਇਲਾਵਾ ਦੁੱਖ ਦਰਦ ਨੂੰ ਮਹਿਸੂਸ ਕਰਕੇ ਸਮਾਜਿਕ ਜੋ ਲੋਕਾਂ ਦੀਆਂ ਲੋੜਾਂ ਨੇ ਉਹਨਾਂ ਨੂੰ ਵੇਖ ਕੇ ਪੂਰੀਆਂ ਕਰਨ ਵਾਲਾ ਅਦਾਰਾ।
ਅੱਜ ਅਸੀਂ ਇੱਥੇ ਪੰਜਾਬ ਕੇਸਰੀ ਆਫਿਸ ਦੇ ਵਿੱਚ ਪਹੁੰਚੇ ਹਾਂ, ਜਿੱਥੇ ਸਭ ਤੋਂ ਪਹਿਲਾਂ ਲਾਲਾ ਜਗਤ ਨਰਾਇਣ ਜੀ ਨੂੰ ਅਸੀਂ ਸ਼ਰਧਾਂਜਲੀ ਅਰਪਿਤ ਕੀਤੀ। ਇੱਕ ਮਹਾਨ ਦੇਸ਼ ਭਗਤ, ਇੱਕ ਪੰਜਾਬ ਦੇ ਅਜਿਹੇ ਪੁੱਤਰ ਜਿਨ੍ਹਾਂ ਨੇ ਆਪਣੇ ਪ੍ਰਾਣ ਨਿਛਾਵਰ ਕੀਤੇ ਸਾਡੇ ਪੰਜਾਬ ਦੀ ਅਖੰਡਤਾ ਦੇ ਲਈ ਔਰ ਸਾਰੇ ਧਰਮਾਂ ਦੀ ਭਲਾਈ ਦੇ ਲਈ। ਅੱਜ ਉਹਨਾਂ ਦੀ ਆਫਿਸ ਵਿੱਚ ਉਹਨਾਂ ਦੀ ਟੀਮ ਵੱਲੋਂ, ਔਰ ਜਿਸ ਤਰ੍ਹਾਂ ਕਹਿੰਦੇ ਜਿਹੜਾ ਸੰਸਥਾਪਕ ਹੋਵੇ ਉਹੋ ਜਿਹੀਆਂ ਅੱਗੇ ਕੁਆਲਿਟੀਜ਼ ਉਹਨਾਂ ਦੇ ਕੰਮਾਂ ਦੇ ਅਦਾਰਿਆਂ ਦੇ ਵਿੱਚ, ਉਹਨਾਂ ਦੇ ਜਿਹੜੇ ਅੱਗੇ ਬੰਦੇ ਕੰਮ ਕਰਦੇ ਉਹਨਾਂ 'ਚ ਝਲਕਦੀਆਂ। ਤੇ ਵਾਕਈ ਹੀ ਉਹਨਾਂ ਦੀ ਪੂਰੀ ਟੀਮ, ਚਾਹੇ ਮੈਂ ਮਮਤਾ ਮੈਮ ਦੀ ਗੱਲ ਕਰਾਂ, ਆਪਣੇ ਵੀਰ ਰਮਨ ਜੀ ਦੀ ਗੱਲ ਕਰਾਂ ਜਾਂ ਬਾਕੀ ਜਿੰਨੇ ਵੀ ਪ੍ਰੈਸ ਰਿਪੋਰਟਰ ਨੇ, ਨਿਸ਼ਪਕਸ਼ ਸੱਚਾਈ ਦੀ ਆਵਾਜ਼ ਇਹਨਾਂ ਨੇ ਹਮੇਸ਼ਾ ਹੀ ਸਾਰੇ ਸ਼ਹਿਰ ਵਾਸੀਆਂ ਦੀ ਚੁੱਕੀ ਆ। ਤੇ ਸਭ ਤੋਂ ਪੁਰਾਣੀ ਸਾਡੀ ਪੰਜਾਬ ਦੀ ਇਹ ਅਖਬਾਰ ਆ ਜਿਹਦੇ ਤੇ ਲੋਕਾਂ ਨੂੰ ਰੱਬ ਵਰਗਾ ਵਿਸ਼ਵਾਸ ਆ। ਤੇ ਅੱਜ ਜਿੱਥੇ ਅਸੀਂ ਇੱਕ ਪਾਸੇ ਲਾਲਾ ਜੀ ਨੂੰ ਸ਼ਰਧਾ ਦੇ ਫੁੱਲ ਭੇਂਟ ਕੀਤੇ, ਉੱਥੇ ਨਾਲ ਨਾਲ ਇਹਨਾਂ ਦੇ ਆਫਿਸ ਵੱਲੋਂ ਖੂਨਦਾਨ ਕੈਂਪ ਦਾ ਵੀ ਆਯੋਜਨ ਕੀਤਾ ਗਿਆ, ਜੋ ਅਗੇਨ ਫਿਰ ਸਾਡੇ ਸਮਾਜ ਦੀ ਭਲਾਈ ਦੇ ਵਿੱਚ ਇੱਕ ਬਹੁਤ ਵੱਡਾ ਯੋਗਦਾਨ ਆ। ਤੇ ਹਮੇਸ਼ਾ ਹੀ ਪੰਜਾਬ ਕੇਸਰੀ ਆਫਿਸ, ਜਗਬਾਣੀ ਆਫਿਸ ਵੱਲੋਂ ਇਹੋ ਜਿਹੇ ਉਪਰਾਲੇ ਕੀਤੇ ਜਾਂਦੇ ਆ ਜਿਹਦੇ ਵਿੱਚ ਸਮਾਜ ਦਾ, ਧਰਮ ਦਾ ਉਥਾਨ ਕਿਸ ਤਰ੍ਹਾਂ ਹੋ ਸਕਦਾ। ਤੇ ਇੱਕ ਵਾਰ ਉਹਨਾਂ ਸ਼ਹੀਦ ਸ਼੍ਰੀ ਜਗਤ ਨਰਾਇਣ ਜੀ ਨੂੰ ਸ਼ਰਧਾ ਦੇ ਫੁੱਲ ਭੇਂਟ ਕਰਦੇ ਆ ਤੇ ਇਹੋ ਹੀ ਕਾਮਨਾ ਕਰਦੇ ਆ ਕਿ ਉਹਨਾਂ ਵਰਗੀਆਂ ਝਲਕੀਆਂ ਸਾਡੇ ਸਾਰਿਆਂ ਦੇ ਵਿੱਚ ਕਿਤੇ ਨਾ ਕਿਤੇ ਹੋਣ। ਜੈ ਹਿੰਦ।
ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਹੋ ਖੂਨਦਾਨ ਕੈਂਪ ਦੇ ਵਿੱਚ ਜਗਬਾਣੀ ਪੰਜਾਬ ਕੇਸਰੀ ਦਫ਼ਤਰ ਦੇ ਵਿੱਚ ਤੁਸੀਂ ਪਹੁੰਚੇ ਹੋ?
ਦੇਖੋ, ਬੜਾ ਇਹ ਪਵਿੱਤਰ ਕੰਮ ਹੈ ਜਿਹੜਾ ਕਰ ਰਹੇ ਹਾਂ ਔਰ ਸਭ ਤੋਂ ਸੱਚੀ ਸ਼ਰਧਾਂਜਲੀ ਸਾਡੇ ਲਾਲਾ ਜਗਤ ਨਰਾਇਣ ਜੀ ਦੀ ਅੱਜ 44ਵੀਂ ਜਿਹੜਾ ਸ਼ਹੀਦੀ ਦਿਵਸ ਹੈ। ਸੋ ਉਹਨਾਂ ਨੇ ਦੇਸ਼ ਲਈ ਬੜਾ ਨਿਡਰਤਾ ਦੇ ਨਾਲ ਜਿਹੜਾ ਅਖਬਾਰ ਚਲਾਉਂਦੇ ਸੀਗੇ ਔਰ ਅੱਜ ਵੀ ਉਹ ਸੱਚ ਦੇ ਉੱਤੇ ਜਿਹੜਾ ਪਹਿਰਾ ਦਿੰਦੇ ਹੋਏ ਅਖਬਾਰ ਚੱਲ ਰਹੇ ਨੇ ਉਹਨਾਂ ਦੇ ਜਿਹੜੇ। ਸੋ ਅੱਜ ਤੋਂ 44 ਸਾਲ ਪਹਿਲਾਂ ਜਿਹੜਾ ਹੈਗਾ ਉਹ ਉਹਨਾਂ ਦੀ ਸ਼ਹਾਦਤ ਹੋ ਗਈ ਸੱਚ ਦੇ ਉੱਤੇ ਪਹਿਰਾ ਦਿੰਦਿਆਂ। ਸੋ ਉਹਨਾਂ ਦੀ ਯਾਦ ਨੂੰ ਸਭ ਤੋਂ ਵਧੀਆ ਉਹਨਾਂ ਦੀ ਸ਼ਹਾਦਤ ਨੂੰ ਮਨਾਉਣ ਦਾ ਜਿਹੜਾ ਉਪਰਾਲਾ ਹੈ, ਤਰੀਕਾ ਹੈ, ਇਹ ਜਿਹੜਾ ਤੁਸੀਂ ਹਰ ਸਾਲ ਉਹਨਾਂ ਦੀ ਇਸ ਦਿਨ ਦੇ ਉੱਤੇ ਸ਼ਹਾਦਤ ਦੇ ਉੱਤੇ ਜਿਹੜਾ ਬਲੱਡ ਕੈਂਪ ਲਗਾਉਂਦੇ ਹੋ, ਕਿਉਂਕਿ ਬਲੱਡ ਕੈਂਪ ਇੱਕ ਇਹੋ ਜਿਹੀ ਚੀਜ਼ ਹੈ ਮਨੁੱਖਤਾ ਲਈ ਕਿ ਜਿਹੜਾ ਕਈ ਜਾਨਾਂ ਨੂੰ ਬਚਾ ਲੈਂਦਾ ਹੈ। ਕੋਈ ਐਮਰਜੈਂਸੀ ਹੈ, ਕੋਈ ਬਿਮਾਰੀ 'ਚ ਹੈ, ਕਿਸੇ ਨੂੰ ਬਲੱਡ ਚਾਹੀਦਾ ਤੇ ਉਹ ਇੱਕ ਬੰਦੇ ਦੇ ਬਲੱਡ ਦੇਣ ਨਾਲ ਤਿੰਨ ਲੋਕਾਂ ਦਾ ਜਿਹੜਾ ਭਲਾ ਹੋ ਜਾਂਦਾ ਔਰ ਜਿਹੜਾ ਦੇਣ ਵਾਲਾ ਵੀ ਹੈ ਉਹਦੀਆਂ ਵੀ ਕਈ ਬਿਮਾਰੀਆਂ ਜਿਹੜੀਆਂ ਨੇ ਬਲੱਡ ਜਿਹੜਾ ਡੋਨੇਟ ਕਰਨ ਨਾਲ ਠੀਕ ਹੁੰਦੀਆਂ। ਔਰ ਸੋ ਇਹ ਬਹੁਤ ਵਧੀਆ ਉਪਰਾਲਾ ਹੈ ਉਹਨਾਂ ਨੂੰ ਸੱਚੀ ਸ਼ਰਧਾ ਦੇ ਫੁੱਲ ਭੇਟ ਕਰਨ ਲਈ ਜਿਹੜਾ ਇਸ ਬਲੱਡ ਕੈਂਪ ਉਹਨਾਂ ਦੀ ਸ਼ਹਾਦਤ ਦੇ ਦਿਨ ਉੱਤੇ ਲਗਾਉਂਦੇ ਹਾਂ ਹਰ ਸਾਲ। ਸੋ ਇਸ ਦਿਨ ਦੇ ਉੱਤੇ ਮੈਂ ਉਹਨਾਂ ਦੀ ਸ਼ਹਾਦਤ ਨੂੰ ਜਿਹੜਾ ਹੈਗਾ ਪ੍ਰਣਾਮ ਕਰਦਾ।
ਆਮ ਜਨਤਾ ਨੂੰ ਕਿੰਨੀ ਕੁ ਰਾਹਤ ਮਿਲਦੀ ਹੈ ਜੀ ਕੈਂਪਾਂ ਦੇ ਵਿੱਚ ਬਲੱਡ ਦਿੱਤੇ ਜਾਂਦੇ ਨੇ?
ਦੇਖੋ, ਆਮ ਜਨਤਾ ਜਿਹੜੀ ਹੈ, ਇੱਕ ਤਾਂ ਡੋਨੇਟ ਕਰਨ ਵਾਲੇ ਨੇ ਲੋਕ, ਡੋਨੇਟ ਕਰਨ ਵਾਲੇ ਵੀ ਉਹਨਾਂ ਲਈ ਵੀ ਬਹੁਤ ਉਹਨਾਂ ਨੂੰ ਵੀ ਸਲੂਟ ਹੈ ਕਿ ਜਿਹੜੇ ਇਸ ਪਵਿੱਤਰ ਕੰਮ ਦੇ ਵਿੱਚ ਆਪਣਾ ਯੋਗਦਾਨ ਪਾਉਂਦੇ ਨੇ। ਔਰ ਇਹ ਬਲੱਡ ਜਿਹੜਾ ਹੈਗਾ ਜਾ ਕੇ ਤੇ ਬਲੱਡ ਕੈਂਪਾਂ 'ਚੋਂ ਜਿਹੜਾ ਹਸਪੀਟਲਾਂ ਦੇ ਵਿੱਚ ਜਾਂ ਜਿੱਥੇ ਵੀ ਇਹ ਪ੍ਰੀਜ਼ਰਵ ਕਰਨਾ ਹੁੰਦਾ ਕਰਦੇ ਨੇ। ਔਰ ਕੋਈ ਵੀ ਹਾਦਸਾ ਹੋ ਜਾਂਦਾ, ਕੋਈ ਬਿਮਾਰ ਹੈ, ਕੋਈ ਐਮਰਜੈਂਸੀ ਹੈ, ਉਸ ਨੂੰ ਜਦੋਂ ਬਲੱਡ ਮਿਲ ਜਾਂਦਾ ਤੇ ਉਹਦੀ ਜਿਹੜੀ ਜੀਵਨ ਜਿਹੜਾ ਬਚ ਜਾਂਦਾ। ਔਰ ਇਹ ਮੈਂ ਸਮਝਦਾ ਇੱਕ ਜਾਣਾ ਜਦੋਂ ਬਲੱਡ ਦਿੰਦਾ ਏ, ਉਸ ਬਲੱਡ ਨਾਲ ਘੱਟੋ ਘੱਟ ਤਿੰਨ ਜਾਨਾਂ ਬਚਾਈਆਂ ਜਾ ਸਕਦੀਆਂ ਨੇ। ਸੋ ਇਹ ਬਹੁਤ ਵਧੀਆ ਜਿਹੜਾ ਇਹ ਪ੍ਰਮਾਤਮਾ ਦਾ ਜਿਹੜਾ ਨਰ ਸੇਵਾ ਨਾਰਾਇਣ ਸੇਵਾ, ਇਹ ਬਹੁਤ ਵਧੀਆ ਉਪਰਾਲਾ ਹੈ।
ਠੀਕ ਹੈ। ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਹੋ, ਅੱਜ ਬਲੱਡ ਕੈਂਪ ਦੇ ਵਿੱਚ ਤੁਸੀਂ ਕਿੱਥੇ ਦਫ਼ਤਰ ਦੇ ਵਿੱਚ ਪਹੁੰਚੇ ਹੋ?
ਅੱਜ ਵੇਖੋ, ਸਭ ਤੋਂ ਪਹਿਲਾਂ ਤਾਂ ਅਸੀਂ ਤੇ ਆਪਣੇ ਵੱਲੋਂ ਸ਼ਰਧਾਂਜਲੀ ਅਰਪਿਤ ਕੀਤੀ ਹੈ ਲਾਲਾ ਜਗਤ ਨਰਾਇਣ ਜੀ ਨੂੰ, ਜਿਹੜੇ ਪੰਜਾਬ ਕੇਸਰੀ ਜਗਬਾਣੀ ਹਿੰਦ ਸਮਾਚਾਰ ਪੱਤਰ ਸਮੂਹ ਦੇ ਸੰਸਥਾਪਕ ਨੇ। ਸੋ ਇਹ ਅੱਜ ਉਹਨਾਂ ਹਸਤੀਆਂ ਨੂੰ ਅਸੀਂ ਅੱਜ ਇੱਥੇ ਸ਼ਰਧਾ ਦੇ ਫੁੱਲ ਅਰਪਿਤ ਕੀਤੇ ਆ, ਜਿਨ੍ਹਾਂ ਨੇ ਆਪਣੀ ਜਾਨ ਦੀ ਆਹੂਤੀ ਪਾ ਕੇ ਜਿਹੜੀ ਪੰਜਾਬ ਦੇ ਵਿੱਚ ਅੱਗ ਲੱਗੀ ਸੀਗੀ, ਜਿੰਨਾ ਵੀ ਅੱਤਵਾਦ ਸੀ, ਉਹਨੂੰ ਖਤਮ ਕੀਤਾ। ਸੋ ਅੱਜ ਉਹਨਾਂ ਦੀ ਅਸੀਂ 44ਵੀਂ ਬਰਸੀ ਦੇ ਉੱਤੇ ਜਿੱਥੇ ਉਹਨਾਂ ਨੂੰ ਯਾਦ ਕਰ ਰਹੇ ਹਾਂ, ਉੱਥੇ ਉਹਨਾਂ ਦੀ ਯਾਦ ਦੇ ਵਿੱਚ ਅੱਜ amritsar ਪੰਜਾਬ ਕੇਸਰੀ ਆਫਿਸ ਦੇ ਵਿੱਚ ਰਮਨ ਸ਼ਰਮਾ ਜੀ, ਮਮਤਾ ਜੀ ਵੱਲੋਂ ਤੇ ਉਹਨਾਂ ਦੇ ਸਾਰੇ ਹੀ ਸਾਥੀ, ਜਿੰਨੇ ਪ੍ਰੈਸ ਰਿਪੋਰਟਰ ਤੇ ਜਿੰਨੇ ਫੋਟੋਗ੍ਰਾਫਰ ਨੇ, ਸਾਰਿਆਂ ਨੇ ਬਹੁਤ ਵਧੀਆ ਤਰੀਕੇ ਦੇ ਨਾਲ ਪ੍ਰੋਗਰਾਮ ਆਯੋਜਿਤ ਕੀਤਾ ਔਰ ਅੱਜ ਇੱਥੇ ਬਲੱਡ ਡੋਨੇਸ਼ਨ ਕੈਂਪ ਲਗਾਇਆ ਗਿਆ। ਸੋ ਜਿੱਥੇ ਮੈਂ ਇਸ ਅਦਾਰੇ ਦੀ ਜਿੰਨੀ ਵੀ ਸਿਫਤ ਕਰਾਂ ਉਨੀ ਥੋੜ੍ਹੀ ਹੈ ਕਿ ਕਿਤੇ ਕੋਈ ਬਾੜ ਖੇਤਰ ਹੋਵੇ, ਜੰਮੂ ਕਸ਼ਮੀਰ ਦਾ ਮੁੱਦਾ ਹੋਵੇ, ਹਰ ਥਾਂ ਤੇ ਰਾਹਤ ਸਮੱਗਰੀ ਸਭ ਤੋਂ ਪਹਿਲਾਂ ਲੈ ਕੇ ਪਹੁੰਚਣ ਵਾਲਾ ਅਦਾਰਾ ਔਰ ਆਪਣੀ ਜਿਹੜਾ ਲੋਕਾਂ ਦੇ ਵਿੱਚ ਜਿਹੜਾ ਇੱਕ ਇਕੱਲਾ ਅਖਬਾਰ ਨਹੀਂ, ਉਸ ਤੋਂ ਇਲਾਵਾ ਦੁੱਖ ਦਰਦ ਨੂੰ ਮਹਿਸੂਸ ਕਰਕੇ ਸਮਾਜਿਕ ਜੋ ਲੋਕਾਂ ਦੀਆਂ ਲੋੜਾਂ ਨੇ ਉਹਨਾਂ ਨੂੰ ਵੇਖ ਕੇ ਪੂਰੀਆਂ ਕਰਨ ਵਾਲਾ ਅਦਾਰਾ। ਇਹਦੀ ਜਿੰਨੀ ਵੀ ਮੈਂ ਸਿਫਤ ਕਰਾਂ ਉਨੀ ਥੋੜ੍ਹੀ ਹੈ। ਔਰ ਮੈਂ ਅਵਿਨਾਸ਼ ਜੀ ਔਰ ਉਹਨਾਂ ਦੇ ਪਰਿਵਾਰ ਦਾ ਵੀ ਬੜਾ ਧੰਨਵਾਦੀ ਹਾਂ ਕਿ ਜਿਨ੍ਹਾਂ ਨੇ ਹਮੇਸ਼ਾ ਪੰਜਾਬ ਦੇ ਨਾਲ ਖਲੋਤੇ ਔਰ ਪੰਜਾਬ ਦੀ ਬਾਂਹ ਫੜੀ ਹੈ। ਸੋ ਉੱਥੇ ਇਹਨਾਂ ਦਾ ਜਿਹੜਾ ਬੜਾ ਸਟਾਫ, ਜਿੰਨੇ ਵੀ ਬਿਊਰੋ ਨੇ, ਪੱਤਰਕਾਰ ਨੇ ਜਾਂ ਜਿੰਨੇ ਵੀ ਫੋਟੋਗ੍ਰਾਫਰ ਨੇ, ਜਿੰਨਾ ਵੀ ਸਟਾਫ ਹੈ, ਬੜਾ ਹੋਣਹਾਰ ਸਟਾਫ ਹੈ ਔਰ ਦਿਨ ਰਾਤ ਆਪਣੀ ਜਿਹੜੀ ਡਿਊਟੀ ਹੈ ਬੜੀ ਬਖੂਬ ਤਰੀਕੇ ਨਾਲ ਕਰਦਾ। ਸੋ ਅੱਜ ਵੀ ਜਿੱਥੇ ਅਖਬਾਰ ਚਲਾਉਂਦਿਆਂ ਚਲਾਉਂਦਿਆਂ ਇੱਕ ਨਾਲ ਜਿਹੜੇ ਸਮਾਜਿਕ ਕੰਮ ਨੇ ਉਹਨਾਂ ਦੇ ਵਿੱਚ ਵੀ ਜਿਹੜੀ ਰੁਚੀ ਆ ਉਹਦੀ ਮੈਂ ਸ਼ਲਾਘਾ ਕਰਦਾ। ਔਰ ਅੱਜ ਬਹੁਤ ਸਾਰੇ ਦਾਨੀ ਸੱਜਣ ਆਏ ਨੇ ਜਿਨ੍ਹਾਂ ਨੇ ਇੱਥੇ ਸਭ ਤੋਂ ਮਹਾਂਦਾਨ ਖੂਨਦਾਨ ਕੀਤਾ ਵਾ ਔਰ ਮੈਂ ਸਮਝਦਾ ਕਿ ਇਹ ਬਹੁਤ ਸਾਰੀਆਂ ਜ਼ਿੰਦਗੀਆਂ ਬਚਾ ਸਕਦੇ ਆਪਾਂ ਇਹਦੇ ਨਾਲ। ਸੋ ਇਹ ਬੜਾ ਵੱਡਾ ਉਪਰਾਲਾ ਵਾ। ਮੈਂ ਇੱਕ ਵਾਰੀ ਜਿੱਥੇ ਅੱਜ ਲਾਲਾ ਜੀ ਨੂੰ ਸ਼ਰਧਾ ਦੇ ਫੁੱਲ ਅਰਪਿਤ ਕਰਦਾ, ਉੱਥੇ ਸਾਰੇ ਅਦਾਰੇ ਨੂੰ ਦੀ ਪ੍ਰਸ਼ੰਸਾ ਵੀ ਕਰਦਾ ਔਰ ਆਸ ਕਰਦਾ ਕਿ ਪ੍ਰਮਾਤਮਾ ਇਹਨਾਂ ਦੇ ਸਿਰ ਤੇ ਇੱਦਾਂ ਹੀ ਹੱਥ ਰੱਖੇ ਔਰ ਇਹਦੇ ਤੋਂ ਵੀ ਦੂਣੀ ਇਹ ਸੇਵਾ ਜਿਹੜੀ ਉਹ ਸਮਾਜ ਦੀ ਕਰਦੇ ਰਹੇ। ਧੰਨਵਾਦ।